750 ਕਿਸਾਨਾਂ ਦੀ ਕਾਤਲ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 750 ਕਿਸਾਨਾਂ ਦੀ ਕਾਤਲ ਪਾਰਟੀ ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਰਵਿੰਦਰ ਖੰਨਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਜਪਾ ਦਾ ਕੌਲੀ ਜੱਟ ਰਵਿੰਦਰ ਖੰਨਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਰੀਆਂ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਵਿੰਦਰ ਖੰਨਾ ਮੁਰਦਾਬਾਦ।
ਦੇ ਉਮੀਦਵਾਰ ਦਾ ਵਿਰੋਧ ਕੀਤਾ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਇਹ ਸੰਯੁਕਤ ਮੋਰਚੇ ਦੇ ਸੱਦੇ ਤੇ ਜੋ ਅਸੀਂ 2020 ਦੇ ਵਿੱਚ ਮੋਰਚਾ ਚੱਲਿਆ ਸੀਗਾ ਲਗਾਤਾਰ ਸੰਯੁਕਤ ਮੋਰਚੇ ਦਾ, ਉਦੋਂ ਇਹ ਭਾਜਪਾ ਸਰਕਾਰ ਨੇ ਕਿਸਾਨਾਂ ਨਾਲ ਵਾਅਦਾ ਕਰਿਆ ਸੀਗਾ ਵੀ ਜੋ ਐਮਐਸਪੀ ਦੀ ਗਾਰੰਟੀ, ਕਿਸਾਨਾਂ ਦਾ ਕਰਜ਼ਾ ਮਾਫ, ਜੋ ਵੀ ਕਿਸਾਨਾਂ ਤੇ ਪਰਚੇ ਹੋਏ ਆ ਉਹ ਰੱਦ ਕਰਾਂਗੇ, ਜਿਹੜੀ ਗੱਲ ਕਿਸਾਨ ਦੀ ਗੱਲਬਾਤ ਆ ਸਾਰੀ ਸੁਣਾਂਗੇ। 750 ਕਿਸਾਨ ਸਾਡਾ ਸ਼ਹੀਦ ਹੋ ਗਿਆ ਸੀ। ਇਹ ਕਿਸਾਨਾਂ ਦੀ ਕਾਤਲ ਪਾਰਟੀ ਆ, ਉਹਦਾ ਕਰਕੇ ਸੰਯੁਕਤ ਮੋਰਚੇ ਦੇ ਸੱਦੇ ਤੇ ਜਿੱਥੇ ਵੀ ਰਵਿੰਦਰ ਖੰਨਾ ਆਪਣੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿੱਥੇ ਵੀ ਆਊਗਾ, ਇਹਦੇ ਮਗਰ ਰਹਾਂਗੇ, ਇਹਦਾ ਡਟ ਕੇ ਵਿਰੋਧ ਕਰਾਂਗੇ ਜਿੰਨਾ ਚਿਰ ਇਹ ਕਿਸਾਨਾਂ ਨਾਲ ਜਿਹੜੇ ਵਾਅਦੇ ਕੀਤੇ ਆ ਉਹ ਪੂਰੇ ਨਹੀਂ ਕਰਦੇ।